ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਆਪਾਂ ਚੱਲੇ ਆ ਕਿਰਾਇਆ ਪਾਉਣ, ਕਿਉਂਕਿ ਮਿੱਟੀ ਅੰਦਰ ਖਿੱਚਣੀ ਹੈ ਤੇ ਕਰ ਲਿਆ ਟਰੈਕਟਰ ਸਟਾਰਟ। ਚੱਲ। ਉਹ ਲਾਲ ਵਾਲਾ ਪਾਣੀ ਨਾਲ ਦਾ। ਉਹ ਪਾਉਣਾ ਆਪਾਂ। ਚਲੋ ਜੀ, ਜਾਣਾ ਸੀ ਰੈਸਾ ਨਗਰ ਤੇ ਮਿੱਟੀ ਅੰਦਰ ਕਰਕੇ ਜਾਣੀ ਪੈਣੀ ਆ। ਕਿਉਂ ਮਾਸਟਰ ਆਪੇ ਕਰਨਗੇ।
ਬਾਈ ਜੀ।
ਹਾਂਜੀ।
ਹੈਲੋ, ਲੋਕੇਸ਼ਨ
ਰੈਸਾ ਨਗਰ। ਫਾਰਮੇਸੀ ਲੱਭ ਗਈ?
ਲੱਭ ਰਹਾ ਮੋਟਰਸਾਈਕਲ ਲੈ ਚਲੋ। 8 ਮਿੰਟ।
ਲੋਕੇਸ਼ਨ ਲਾਕਰ ਜਾਣਾ ਪੜ ਰਹਾ ਹੈ। ਰੈਸਾ ਨਗਰ ਆ ਗਿਆ, ਰੈਸਾ ਨਗਰ।
ਕਿੱਥੇ ਗਿਆ?
ਗੰਗਾ ਨਗਰ ਜਾਣ ਦੀ ਸਲਾਹ ਸੀ ਪਰ ਨਹੀਂ ਗਏ, ਟਾਈਮ ਜ਼ਿਆਦਾ ਲੱਗ ਜੂ। ਗੁੱਲੂ ਕਹਿੰਦਾ ਟ੍ਰੈਫਿਕ ਹੁੰਦਾ, ਨਹੀਂ ਤਾਂ ਵੀਰ ਜੀ ਕਹਿੰਦੇ ਚਲੋ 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 ਚਲੋ। ਲਓ ਜੀ, ਖਾਣ ਪੀਣ ਆ ਗਏ ਆ।
ਚਾਉਮਿਨ, ਚਾਉਮਿਨ, ਦਹੀਂ ਭੱਲਾ।
ਉਹ ਦਹੀਂ ਭੱਲਾ।
ਓਕੇ ਰਿਪੋਰਟ ਆ, ਭੁੱਖ ਲੱਗੀ ਪਈ ਆ ਤੇ ਹੁਣ ਭਟੂਰੇ ਪਾ ਭਟੂਰੇ ਪਾ ਲਾਂਗੇ।
ਕੰਮ ਜੋਰਾਂ ਤੇ ਆ। ਕੀ ਰਿਐਕਸ਼ਨ ਆ ਜੀ?
ਓਕੇ।
ਇੱਧਰ ਤਾਂ ਰੀਲਾਂ ਵਾਲਾ ਹੋਰ ਫਿਰ ਸਭ ਤੋਂ ਮਸ਼ਹੂਰ ਦੁਕਾਨ ਆ। ਵਨ ਆਈਟਮ, ਹਮਾਰੀ ਫਸਟ ਆਈਟਮ। ਹਾਂ, ਸੈਕਿੰਡ।
ਮੈਂ ਬਾਈ ਇਹਨੇ ਖਾ
ਤੈਨੂੰ ਕਿੰਨੇ ਵਾਰ ਕਿਹਾ ਮੋਟਰਸਾਈਕਲ ਲੈ ਨਾ ਖੜਾਇਆ ਕਰ। ਤੈਨੂੰ ਕਿੰਨੇ ਵਾਰ ਕਿਹਾ ਮੋਟਰਸਾਈਕਲ।
ਉਹ ਯਾਰ ਲੋਕ ਆ ਤਾਂ।
ਚਲੋ ਬਈ ਚਲੋ।
ਨਹੀਂ ਕਰ ਸਕਦਾ।
ਚੱਲ ਗਏ, ਚੱਲ ਗਏ, ਚੱਲ ਗਏ।
ਬਸ ਬਾਈ, ਤੈਨੂੰ ਚੱਕ ਕੇ ਧੋ ਦੇਣੇ ਸੀ।
ਚਲੋ ਜੀ, ਕੈਂਸਲ ਹੋ ਗਿਆ, ਗੱਡੀ ਧਵਾਵਾਂਗੇ ਗਿਆ ਸਿੰਘਪੁਰ ਤੇ ਆਪਾਂ ਸਮਾਨ ਲੈ ਲਿਆ ਜੋ ਆਪਾਂ ਲੈਣਾ ਸੀ। ਇਹ ਪੁੱਛਣ ਗਿਆ ਸੀ।
ਚਲੋ ਜੀ। ਸਿੱਧੇ।
ਨਹੀਂ, ਪੁੱਠੇ ਚੱਲਦੇ ਆ।
ਕਿਵੇਂ? ਇਹ ਕਹਿੰਦੇ ਉਧਰ ਹੀ ਘੁਮਾਉਣੇ ਨੇ।
ਉਧਰ ਚੱਕ ਕੇ ਧਵਾ ਲਾਂਗੇ, ਪਾਰਕਿੰਗ ਪੁਰਕਿੰਗ ਵਧੀਆ ਜਗ੍ਹਾ ਹੈਗੀ, ਕਿੱਧਰ ਇੱਧਰ ਤੁਰੇ ਫਿਰਦੇ ਆਪਾਂ।
ਸਹੀ ਗੱਲ ਆ।
ਉਧਰੋਂ ਨਿੱਕੀ ਜਗ੍ਹਾ ਹੈ।
ਇੰਜ ਵਿਛੜੀ।
ਇੱਥੇ ਕਿੰਨੀ ਕੁ ਵਾਟ ਕਹਿੰਦਾ? ਆਹ ਵਿੱਚ ਫਾਟਕ ਤੋਂ, ਫਾਟਕ ਤੋਂ ਬਾਅਦ ਸਿੱਧਾ, ਫਿਰ ਮੁੜ ਕੇ ਤੇ ਫਿਰ ਉੱਥੇ।
ਲੈ, ਬਹੁਤ ਦੂਰ ਆ ਬਾਈ।
ਫਾਟਕ ਤਾਂ ਆ ਗਿਆ।
ਫਾਟਕ ਤਾਂ ਹੈਗਾ ਵਾ, ਪਤਾ ਨਹੀਂ ਭੀੜ ਥਾਂ ਕੀ।
ਉਹ ਇਹਨੂੰ ਫਿਰ ਪਤਾ ਉਧਰ ਕਹਿੰਦੇ ਚੱਕ ਕੇ ਧੋ ਦੇਣਗੇ ਵਧੀਆ।
ਚਲੋ ਜੀ ਜੈਸਿੰਗਪੁਰ।
ਮੈਂ ਤਾਂ ਰਾਹ
ਚਲੋ ਬਾਈ ਚਲੋ, ਲੱਖੀ ਬਾਈ ਆ ਗਿਆ। ਆਪਾਂ ਜੀ ਖੇਡਾਂਗੇ ਸਕੁਆਡ ਬਣਾ ਕੇ ਪੂਰੀ। ਤੇ ਚਲੋ ਚੱਲੀਏ, ਉਹਨਾਂ ਨੂੰ ਲੈ ਕੇ ਆਉਣਾ ਪੈਣਾ। ਤੈਨੂੰ ਕਿਹਾ ਸਾਨੂੰ ਕੁਛ ਘੁਮਾ ਲਿਆ, ਹੁਣ ਇਹ ਘਰੇ ਆ ਕੇ ਲੋਕੇਸ਼ਨਾਂ ਦੱਸ ਰਿਹਾ, ਆਪਾਂ ਆਹ ਘੁੰਮਣ ਦੇ, ਆਪਾਂ ਆਹ ਘੁੰਮਣ ਦੇ। ਹੁਣ ਬਾਈ।
ਕੀ ਟਾਈਮ ਹੋਇਆ? ਲੋਕੇਸ਼ਨ ਨਹੀਂ ਪਤਾ।
ਚਲੋ।
ਦੁਬਾਰਾ ਉਹ ਹੈਗਾ ਬਾਬਾ ਬੁੱਢਾ, ਹੈਗਾ, ਹਾਂ, ਬਾਬਾ ਬੁੱਢਾ ਜੋਹੜ। ਹਾਂ, ਲੋਕੇਸ਼ਨ ਲਾ ਕੇ ਵੇਖੀਂ।
ਓ ਜੀ, ਚਲੋ ਫੇਰ ਜਿੱਥੋਂ ਆਏ ਆ।
ਚਲੋ ਜੈਸਿੰਗਪੁਰ ਚੱਲ ਕੇ ਆਈਏ ਘਰ ਤੋਂ।
ਚਲੋ ਜਿੱਥੇ ਮੁਚਾ ਮੁੜ ਕੇ ਆਏ ਆ।
ਇੰਨੀ ਵਾਟ ਆਏ ਫਿਰਦੇ ਆ ਤੇ ਵਿਖਾਉਂਦਾ ਤਾਂ ਹੈ ਨਹੀਂ ਕੁਛ ਸਾਨੂੰ।
ਹਾਂ, ਸਹੀ ਗੱਲ ਆ। 300 ਕਿਲੋਮੀਟਰ ਦੂਰ ਆਏ ਆ, 300 ਹੋਊਗਾ ਬਾਈ? 300 ਕਿਲੋਮੀਟਰ ਹੈਗਾ ਰਾਜਸਥਾਨ? 300 ਕਿਲੋਮੀਟਰ ਦੂਰ ਆਏ ਆ ਅਸੀਂ ਤੇਰੇ ਕੋਲ ਸਪੈਸ਼ਲ।
ਟਿੱਪਾ ਹੀ ਵਿਖਾ ਦੇ ਸਾਨੂੰ ਕੋਈ।
ਹਾਂ, ਰੁਕੋ, ਰੁਕੋ।
ਹਾਂ, ਚੱਲੀਏ। ਹਾਂ, ਸੂਰਜ ਜਿਹੜਾ ਹੈਗਾ ਨਾ, ਰਹਿੰਦੇ ਰਹਿੰਦੇ ਜਾਣਾ ਆਪਾਂ ਉੱਥੇ, ਇਹ ਧਿਆਨ ਚ ਰੱਖ ਲੈ।
ਇਹ ਸਾਨੂੰ ਠੀਕ ਹੈ ਜੀ, ਚੱਲੇ ਆਂ ਜੀ ਬਾਬਾ ਬੁੱਢਾ।
ਤੁਹਾਡੇ 6:30, 7 ਵਜੇ ਛਿਪਦਾ ਨਾ ਸੂਰਜ ਇੱਥੇ?
ਚੱਲੇ ਆਂ ਬਾਬਾ ਬੁੱਢਾ ਜੋਹੜ।
ਇੱਥੇ ਛਿਪ ਜੂਗਾ 5:30। 5:30।
5:30 ਤਾਂ ਸਾਡੇ ਨਹੀਂ ਛਿਪਦਾ ਬਾਈ।
5:30 ਦੇਖਣ ਹਟ ਜੂ ਤੁਹਾਨੂੰ। ਜਾ ਭਰਾ, ਕੈਸੀਆਂ ਗੱਲਾਂ ਕਰਦਾ ਜੀ। ਨਿਕਲਦਾ ਵੀ ਘਰੋਂ ਕਿ ਨਹੀਂ? ਚੰਗਾ ਫਿਰ ਦੇਖ ਲੈ, ਫਿਰ ਤੁਸੀਂ ਮੰਨਦੇ ਆ।
ਰਹਿੰਦਾ ਤਾਂ ਕੰਨੂ ਕੇ ਕੋਠੇ ਤੇ ਸਾਰੀ ਦਿਹਾੜੀ।
ਆਹੋ, ਨਾਲੇ ਮੈਨੂੰ ਜ਼ਿਆਦਾ। 6:30 ਵਜੇ ਨਾ ਜੈਸਲਮੇਰ ਮੰਮੀ ਹੋਰੀ ਜਦੋਂ ਗਏ ਸੀ, ਹੁਣ ਪਤਾ ਨਹੀਂ ਕਿੱਥੇ ਗਏ ਸੀਗੇ।
ਹਾਂ, ਜੋਧਪੁਰ।
ਰਾਜਸਥਾਨ। ਜੋਧਪੁਰ ਸੂਰਜ ਹੁੰਦਾ ਸੀਗਾ।
ਤੇ ਸਾਡਾ ਆਪਣੇ 6 ਵਜੇ ਆਪਣੇ ਛਿਪਦਾ ਬਾਈ। 6:30 ਤਾਂ ਆਪਣੇ ਛਿਪਦਾ, 6 ਵਜੇ ਹਨੇਰਾ ਹੋ ਜਾਂਦਾ ਆਪਣੇ ਥੋੜ੍ਹਾ ਥੋੜ੍ਹਾ। ਚਲੋ ਚੱਲੀਏ, ਅੱਧੇ ਘੰਟੇ ਚ ਮੁੜ ਕੇ ਆਉਣਾ, ਫਟਾਫਟ ਚਲੋ ਫਟਾਫਟ।
ਮੇਰੇ ਸਾਹਮਣੇ ਖੇਤ ਫਿਰ।
ਹੁਣ ਵੀ ਤਾਂ ਬੈਠੇ ਹੀ ਆ, ਹੁਣ ਵੀ ਤਾਂ ਰਾਹ ਦੱਸੀ ਜਾਂਦਾ ਕਿੱਧਰ ਕਿੱਧਰ ਮੁੜਨਾ ਹੈ, ਉਦੋਂ ਦੱਸ ਦਿੰਦਾ। ਘਰੇ ਆ ਕੇ।
गाड़ी देखो कहाँ जा रही है।
हैं?
गाड़ी देखो कहाँ जा रही है।
गाड़ी तो ऐसे ही जाएगी बबुआ। ਲਓ ਜੀ, ਆ ਗਏ ਹਾਂ, ਗੁਰਦੁਆਰੇ ਪਹੁੰਚ ਗਏ ਹਾਂ ਤੇ ਬਾਬਾ ਦੀਪ ਸਿੰਘ ਜੀ ਦੇ ਕੋਲੇ। ਜੰਡ ਨਹੀਂ ਪਾਟ ਗਿਆ ਸੀ, ਉਹ ਜੰਡ ਇਹ ਆ, ਹਜੇ ਤੱਕ ਇਹਨੂੰ ਸ਼ੀਸ਼ੇ ਦੇ ਵਿੱਚ ਜੜਾ ਕੇ ਰੱਖਿਆ ਹੋਇਆ।
1880 ਹੋਊਗਾ ਜਾਂ 1700? ਅੱਛਾ, ਉਹ 17, 1900, 1980 ਤਾਂ ਮੈਂ ਅੱਜ ਕੱਲ੍ਹ।
ਇਹ ਤਾਂ ਫਿਰ
ਉਹ ਵੀ ਉਹ ਜਾ
ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਮੂਰਤੀ।
ਚਾਲੂ ਕਾਲ ਕੀ
ਜੀ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਆਂ। ਰੁਮਾਲ ਤਾਂ ਲਾਹ ਦਈਏ ਸੱਚ ਕੇ। ਇਹ ਕੀ? ਤਾਂ ਹਾਂਜੀ, ਆ ਬਾਬਾ ਦੀਪ ਸਿੰਘ ਜੀ ਤੇ ਆਹ ਆਪਣੇ ਘੋੜੇ ਤੁਸੀਂ ਚੈੱਕ ਕਰੋ। ਤੇ ਉਹ ਜਿਹੜਾ ਮੱਸੇ ਰੰਗੜ ਦਾ ਸਿਰ ਰੱਖਿਆ ਸੀਗਾ ਅੱਗ ਜੜ ਤੇ ਜੰਡ ਪਾਟ ਗਿਆ ਸੀ, ਉਹ ਹਜੇ ਤੱਕ ਇੱਥੇ ਸੰਭਾਲ ਕੇ ਰੱਖਿਆ ਹੋਇਆ। ਚੈੱਕ ਕਰੋ, ਫਿਨਿਸ਼ਿੰਗ ਬਹੁਤ ਸਿਰਾ ਦਿੱਤੀ ਹੋਈ। ਤੇ ਇੱਧਰ ਜੋੜਾ ਘਰ ਆ ਤੇ ਆਹ ਉਹ ਚੀਜ਼ ਆ ਜਿੱਥੇ ਬਹਿ ਕੇ ਰਾਏ ਮਸ਼ਵਰਾ ਹੁੰਦਾ ਸੀ, ਜਿਵੇਂ ਕਿ ਆਪਾਂ ਸੱਥ ਕਹਿ ਸਕਦੇ ਹਾਂ ਇਹਨੂੰ।
ਹੈਲੋ।
ਆ ਗਏ ਜੀ, ਆ ਗਏ। ਅੰਦਰ ਨਹੀਂ ਆ ਸਕਦੇ ਆਪਾਂ? ਬੂਟ ਲਾਹ ਕੇ ਆਣੇ ਪੈਣੇ। ਇਹ ਸੱਥ ਆ ਜਿੱਥੇ ਬਹਿ ਕੇ ਰਾਏ ਮਸ਼ਵਰਾ ਹੁੰਦਾ ਸੀ ਸਾਰਾ। ਕੰਮ ਕਰ ਰਹੇ ਨੇ। ਹਾਂ, ਉਸ ਟਾਈਮ ਦੀ ਕੰਧ ਆ ਜਿਹੜੀ ਅੱਜ ਵੀ ਸ਼ੀਸ਼ੇ ਦੇ ਵਿੱਚ ਜੜੀ ਹੋਈ ਆ।
ਅੱਛਾ, ਇਹ ਤਾਂ ਕੱਚੀ ਕੰਧ ਆ।
ਇਹ ਉਸ ਟਾਈਮ ਦੀ ਕੱਚੀ ਕੰਧ ਆ, ਅੱਧੀ ਆ ਰਹੀ ਆ ਵੀ ਉਸ ਟਾਈਮ ਦੀ ਆ ਕਿ। ਤੇ ਆ ਸੱਥ ਸੀਗੀ। ਕਿਵੇਂ ਕਿਵੇਂ ਗੁੱਲੂ, ਕੀ ਇਤਿਹਾਸ ਆ?
ਮੱਸਾ ਰੰਗੜ ਨੂੰ ਇੱਥੇ ਬੈਠ ਕੇ ਵੀ ਕੀ ਪਲੈਨਿੰਗ, ਉਹ ਤਿਆਰੀ ਕਰਦੇ ਸੀ ਇੱਥੇ ਬੈਠ ਕੇ।
ਠੀਕ ਹੈ, ਹੁਣ ਚੱਲਦੇ ਹਾਂ ਜੀ ਆਪਾਂ ਨੈਕਸਟ ਗੁਰੂ ਘਰ। ਆਪਾਂ ਹੁਣ ਇੱਧਰਲੇ ਗੁਰਦੁਆਰੇ ਮੱਥਾ ਟੇਕਾਂਗੇ। ਰੁਮਾਲ ਲੈ ਲਈਏ। ਲਓ ਜੀ, ਇੱਕ ਵਾਰ ਜ਼ਰੂਰ ਆ ਕੇ ਦੇਖਿਓ। ਲਓ ਜੀ, ਚੈੱਕ ਕਰੋ। ਅੱਗੋਂ ਮਿਲਦੇ ਹਾਂ, ਮੱਥਾ ਟੇਕ ਆਈਏ। ਲਓ ਜੀ, ਚੱਲੇ ਆਂ। ਘਰੋਂ ਥੋੜ੍ਹਾ ਜਿਹਾ ਫੋਨ ਆ ਗਿਆ ਕਿ ਅੱਜ ਛੇਤੀ ਅਸੀਂ ਚੱਲੇ ਆਂ, ਬਸ ਹਨੇਰਾ ਹੋ ਗਿਆ, ਕਿਉਂਕਿ ਇੱਥੋਂ ਹੈਗਾ ਕੋਈ 50-60 ਕਿਲੋਮੀਟਰ ਦੂਰ ਆ। ਤੇ ਮਿਲਦੇ ਆਂ, ਸਟ੍ਰੀਕ ਪਾ ਲਈਏ।
ਤਾਰ ਕੇ ਲਿਆਣੀ ਆਪਾਂ।